ਹਾਂਜੀ, ਦੇਖੋ ਆਇਆ ਉਹਦਾ ਸ਼ਿੰਬਾ ਇਹਦਾ ਨਾਮ ਆ। ਤਾਂ ਇੱਧਰ ਆ ਰਿਹਾ ਆਪਣਾ ਕੋਕੋ। ਦੇਖੋ ਦੋਨੇ ਸੇਮ ਸੇਮ ਜਿਹੇ ਨੇ। ਆ ਦੇਖੋ ਕਿੱਦਾਂ ਦੇਖ ਰਿਹਾ ਉਹਨੂੰ। ਇਹ ਕਈ ਦਿਨਾਂ ਬਾਅਦ ਮਿਲਿਆ ਨਾ ਅੱਜ। ਆ ਦੇਖੋ, ਉਹਨੇ ਤਾਂ ਐਨ ਕੱਪੜੇ ਕੁੱਪੜੇ ਪਾਏ ਹੋਏ ਆ। ਕੱਪੜੇ ਤਾਂ ਇਹਦੇ ਵੀ ਪਾਏ ਸੀ, ਪਰ ਇਹਨੇ ਪਾੜ ਹੀ ਦਿੱਤੀ, ਕੋਟੀ ਪਾਈ ਸੀ ਇਹਦੇ ਵੀ। ਉਹ ਦੇਖੋ, ਉਹਦਾ ਉਧਰ ਲੁਕਿਆ ਫਿਰਦਾ ਇਹ ਇੱਧਰ। ਦੇਖੋ ਫੇਰ ਪਿੱਛੇ ਮੁੜ ਕੇ ਦੇਖਦਾ ਉਹਨੂੰ। ਪਰ ਕੋਕੋ ਨੂੰ ਇੰਟਰਸਟ ਘੱਟ ਆ, ਇਹ ਆਪਦਾ ਘੁੰਮਣ 'ਚ ਜ਼ਿਆਦਾ ਇੰਟਰਸਟ ਆ ਇਹਨੂੰ, ਉਹਨੂੰ ਜ਼ਿਆਦਾ ਇੰਟਰਸਟ ਆ, ਉਹ ਇੱਧਰ ਹੀ ਦੇਖਦਾ ਰਹਿੰਦਾ। ਉਹ ਦੇਖੋ ਹੁਣ ਇਹਨੂੰ ਇੱਧਰਲੀ ਸਾਈਡ ਲੈ ਕੇ ਤੁਰ ਰਿਹਾ, ਉਹਨੂੰ ਉੱਧਰਲੀ ਸਾਈਡ। ਸਾਹਮਣੇ ਗੁਰਦੁਆਰਾ। ਉਹ ਦੇਖੋ, ਉਹ ਤਾਂ ਐਨ ਤੁਰ ਰਿਹਾ ਮਟਕ ਮਟਕ।